ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਹੈ ਆਪਾਂ ਪਿਛਲੇ ਦੋ ਸੀਜ਼ਨਾਂ ਤੋਂ ਤੁਹਾਡੇ ਨਾਲ ਜੁੜੇ ਹੋਏ ਆਂਗੇ ਤੇ ਜੋ ਵੀ ਕੋਈ ਆਪਣੀ ਅਪਡੇਟ ਹੁੰਦੀ ਹੈ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਹਿੰਦੇ ਹਾਂ ਸਾਰੀ, ਝੋਨੇ ਦੇ ਵਿੱਚ ਵੀ ਤੇ ਕਣਕ ਦੇ ਵਿੱਚ ਵੀ। ਜਿੰਨਾ ਕੁ ਕੋਈ ਆਪਾਂ ਨੂੰ ਖੇਤੀ ਦੇ ਰਿਲੇਟਡ ਕੋਈ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ। ਤੇ ਕਿਸਾਨ ਵੀਰੋ, ਅੱਜ ਮੈਂ ਤੁਹਾਡੇ ਨਾਲ ਜੋ ਵਾਅਦਾ ਕਰਿਆ ਸੀਗਾ ਆਪਣਾ ਝਾੜ ਦੱਸਣ ਦਾ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿਆਂਗੇ। ਤੇ ਕਿਸਾਨ ਵੀਰੋ, ਵੀਡੀਓ ਨਾਲ ਬਣੇ ਜ਼ਰੂਰ ਰਹੋ, ਕਿਉਂਕਿ ਮੈਂ ਕੁਝ ਤੁਹਾਨੂੰ ਇਹਦੇ ਵਿੱਚ ਸਾਵਧਾਨੀਆਂ ਤੇ ਗੱਲਾਂ ਜ਼ਰੂਰ ਦੱਸੂੰਗਾ ਜਿਹੜੀਆਂ ਕਿ ਤੁਸੀਂ ਅੱਗੇ ਤੋਂ ਕਰਨ ਤੋਂ ਬਚਣਾ ਹੈ। ਤਾਂ ਕਿਸਾਨ ਵੀਰੋ, ਜਿਹੜਾ ਆਪਣੇ ਖੇਤ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ D B W ਇੱਕ ਸੌ ਸਤਾਸੀ, ਦੋ ਸੌ ਬਾਈ ਤੇ ਤੀਹ ਛਿਆਸੀ ਕਣਕ ਲੱਗੀਆਂ ਹੋਈਆਂ ਸੀਗੀਆਂ ਤੇ ਤਿੰਨਾਂ ਦੀ ਵਾਢੀ ਹੋਈ ਹੈ। ਤੇ ਜੋ ਤੀਹ ਛਿਆਸੀ, ਇੱਕ ਸੌ ਸਤਾਸੀ, ਦੋ ਸੌ ਬਾਈ ਤਿੰਨਾਂ ਦੀ ਵਾਢੀ ਮਿਕਸ ਹੋਈ ਹੈ। ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਮੇਰੀ ਆ ਇੰਨੀ ਹੈ ਇੰਨੀ ਹੈ, ਉਹਨਾਂ ਦੀ ਵਾਢੀ ਹੋਈ ਸੀ ਮਿਕਸ। ਤੇ ਇੱਕ ਪੂਰਾ ਸੱਤ ਵਿੱਘੇ ਜਗ੍ਹਾ ਮੈਂ ਅਲੱਗ ਤੋਲੀ ਸੀ, ਉਹਦੇ ਆ ਦੋ ਸੌ ਬਾਈ ਕੱਲੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤਾਂ ਕਿਸਾਨ ਵੀਰੋ, ਜਿਹੜਾ ਮੈਂ ਤੁਹਾਨੂੰ ਦੱਸ ਦਾਂਗਾ, ਜਿਹੜਾ ਮੇਰਾ ਖੇਤ ਅਟਲਾਂਟਿਸ ਪਲੱਸ ਟੂ ਫੋਰ ਡੀ ਦਵਾਈ ਦੀ ਚਪੇਟ ਦੇ ਵਿੱਚ ਆਇਆ ਸੀਗਾ, ਆਪਾਂ ਬੂਮ ਸਪਰੇਅਰ ਨਾਲ ਸਪਰੇਅ ਕਰਾਈ ਸੀਗੀ ਤੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਕਣਕ ਜਿੱਦਾਂ ਆਪਾਂ ਕਹਿ ਦਈਏ ਵੀ ਪੱਚੀ ਪਰਸੈਂਟ ਕਣਕ ਉਹਦੇ ਵਿੱਚੋਂ ਬਿਲਕੁਲ ਖਤਮ ਹੋ ਚੁੱਕੀ ਸੀ, ਪਝੱਤਰ ਪਰਸੈਂਟ ਕਣਕ ਬਚੀ ਸੀ। ਮੈਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰੀ ਹੋਈ ਆ, ਤੁਸੀਂ ਆਪਣੇ ਚੈਨਲ 'ਤੇ ਦੇਖ ਵੀ ਸਕਦੇ ਹੋ। ਤਾਂ ਕਿਸਾਨ ਵੀਰੋ, ਉਹ ਦੋ ਸੌ ਬਾਈ ਕਣਕ ਦਾ ਮੇਰਾ ਖੇਤ ਸੀਗਾ ਤੇ ਅੱਧਾ ਮੇਰਾ ਤੀਹ ਛਿਆਸੀ ਕਣਕ ਦਾ ਖੇਤ ਸੀ ਤੇ ਅੱਧਾ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਦਾ ਮਿਕਸ ਸੀ, ਪਰ ਮੈਂ ਵਾਢੀ ਸਾਰਿਆਂ ਦੀ ਇਕੱਠੀ ਕਰੀ ਹੈ। ਤੇ ਜਿਹੜਾ ਕਿਸਾਨ ਵੀਰੋ ਮੇਰਾ ਦੋ ਸੌ ਬਾਈ ਦਾ ਸੱਤ ਵਿੱਘੇ ਜਗ੍ਹਾ ਮੈਂ ਅਲੱਗ ਵੱਢੀ ਹੈ, ਕਿਉਂਕਿ ਉਹਦੇ ਵਿੱਚੋਂ ਮੈਂ ਘਰੇ ਵੀ ਖਾਣ ਨੂੰ ਜਿੱਦਾਂ ਆਪਾਂ ਕਹਿੰਦੇ ਕਣਕ ਰੱਖਣੀ ਸੀ ਤੇ ਬੀਜ ਵੀ ਰੱਖਣਾ ਸੀ ਦੋ ਸੌ ਬਾਈ ਦਾ। ਤੇ ਉਹ ਖੇਤ ਮੈਂ ਜਦੋਂ ਅਲੱਗ ਵੱਢਿਆ ਕਿਸਾਨ ਵੀਰੋ, ਉਹਦੇ ਉੱਪਰ ਮੈਂ ਸਿਰਫ ਕੱਲੀ ਅਟਲਾਂਟਿਸ ਦੇ ਨਾਲ ਇੱਕ ਪੈਕੇਟ ਟੋਪਿਕ ਦਾ, ਸੱਤ ਵਿੱਘੇ ਜਗ੍ਹਾ ਦੇ ਵਿੱਚ ਇੱਕ ਟ ਪੈਕੇਟ ਅਟਲਾਂਟਿਸ ਤੇ ਇੱਕ ਪੈਕੇਟ ਟੋਪਿਕ ਦਾ ਕਰਿਆ ਸੀਗਾ। ਤੇ ਬਾਕੀ ਤੇਰਾਂ ਜ਼ੀਰੋ ਪੰਤਾਲੀ ਪਲੱਸ ਬੋਰਨ ਦੀ ਸਪਰੇਅ ਦਿੱਤੀ ਤੀ ਆਪਾਂ ਇਹਨੂੰ। ਤੇਰਾਂ ਜ਼ੀਰੋ ਪੰਤਾਲੀ ਤੇ ਬੋਰਨ ਦੀ ਸਪਰੇਅ ਆਪਾਂ ਸਾਰੀ ਕਣਕ ਨੂੰ ਹੀ ਦਿੱਤੀ ਸੀ ਕਿਸਾਨ ਵੀਰੋ।
ਤਾਂ ਕਿਸਾਨ ਵੀਰੋ, ਜਿਹੜਾ ਮੇਰਾ ਝਾੜ ਆਇਆ ਗਾ, ਜਿੱਦਾਂ ਆਪਾਂ ਕਹਿ ਦਈਏ ਵੀ ਤਿੰਨੇ ਕਿਸਮਾਂ ਦਾ ਜਿਹੜਾ ਮੈਂ ਰਲਾ ਕੇ ਝਾੜ ਵੱ ਮੰਨ ਕੇ ਚਲੋ ਵੱਢੀ ਹੈ ਕਿਸਾਨ ਵੀਰੋ ਕਣਕ, ਕਿਉਂਕਿ ਇੰਨਾ ਹੁਣ ਆਪਣੇ ਕੋਲ ਕਣਕ ਦੇ ਸੀਜ਼ਨ ਲਈ ਟਰਾਲੀਆਂ ਵੀ ਨਹੀਂ ਹੁੰਦੀਆਂ ਵੀ ਆਪਾਂ ਕਿੱਲੇ ਕਿੱਲੇ ਦੀ ਕਣਕ ਲੈਦਾ ਪਾਈ ਜਾਈਏ। ਤਾਂ ਆਪਾਂ ਜੋ ਸੱਚ ਆ ਕਿਸਾਨ ਵੀਰੋ ਤੁਹਾਨੂੰ ਦੱਸਦੇ ਹਾਂ। ਆਪਣਾ ਕਿਸਾਨ ਵੀਰੋ ਝਾੜ ਦਾ ਦੜਾ ਪਿਆ ਸਾਢੇ ਇੱਕੀ ਕੁਆਂਟਲ ਦਾ। ਕਿਸਾਨ ਵੀਰੋ, ਤੀਹ ਛਿਆਸੀ ਕਣਕ ਸੀ ਜਿਹੜੀ ਜਿਹੜੀ ਮੇਰੇ ਕੋਲ, ਥੋੜ੍ਹੀ ਜਿਹੀ ਵਧੀਆ ਨਿਕਲੀ ਹੈ, ਕੋਈ ਸ਼ੱਕ ਨਹੀਂ। ਧੱਕਾ ਉਹਨੇ ਵੱਧ, ਜਿੱਦਾਂ ਆਪਾਂ ਕਹੀਏ ਉਹਨੇ ਸਹਿਣ ਜ਼ਿਆਦਾ ਕਰ ਲਿਆ, ਕੋਈ ਗੱਲ ਨਹੀਂ, ਉਹਦੇ ਕੋਈ ਦਿੱਕਤ ਨਹੀਂ, ਦਾਣਾ ਮਾਜੂ ਬਹੁਤ ਘੱਟ ਪਿਆ। ਤਾਂ ਕਿਸਾਨ ਵੀਰੋ, ਤਿੰਨ ਏਕੜ ਮੇਰੀ ਜਿਹੜੀ ਕਣਕ ਸੀਗੀ ਦੋ ਸੌ ਬਾਈ, ਉਹ ਕਿਸਾਨ ਵੀਰੋ ਬਹੁਤ ਜ਼ਿਆਦਾ ਜਿਹਦੇ 'ਚ ਨੁਕਸਾਨ ਹੋ ਗਿਆ ਸੀ, ਉਹ ਵੀ ਮੈਂ ਵਿੱਚੇ ਵੱਢੀ ਹੈ ਅਤੇ ਇੱਕ ਸੌ ਸਤਾਸੀ ਅਤੇ ਦੋ ਸੌ ਬਾਈ ਰਲਾਈ ਹੋਈ ਵੀ ਵਿੱਚੇ ਵੱਢੀ ਆ। ਤਾਂ ਕਿਸਾਨ ਵੀਰੋ, ਮੇਰਾ ਸਾਢੇ ਇੱਕੀ ਕੁਆਂਟਲ ਦਾ ਜਿਹੜਾ ਝਾੜ ਦਾ ਦੜਾ ਪਿਆ, ਗਿਆਰਾਂ ਕਿੱਲੇ ਵਾਹਣ ਮੈਂ ਇਹ ਵੱਢਿਆ ਸੀ ਪੂਰਾ, ਮੰਨ ਕੇ ਚਲੋ ਚੁਰੰਜਾ ਵਿੱਘੇ ਵਾਹਣ ਤੋਂ ਉੱਪਰ ਥੋੜ੍ਹਾ ਜਿਹਾ ਵਾਹਣ ਬਣਦਾ, ਮੈਂ ਪੂਰਾ ਵੱਢਿਆ, ਇੰਨਾ ਮੇਰਾ ਦੜਾ ਪਿਆ ਸਾਢੇ ਇੱਕੀ ਕੁਆਂਟਲ ਦਾ। ਕਿਉਂਕਿ ਕਿਸਾਨ ਵੀਰੋ, ਮੈਂ ਖੁਦ ਦੇਖੋ ਤੁਹਾਨੂੰ ਵੀਡੀਓ ਵਗੈਰਾ ਪਾ ਕੇ ਵੀ ਦੱਸਦਾ ਰਹਿਣਾ ਗਾ, ਪਰ ਮੈਂ ਜੋ ਆਪਾਂ ਜਿੱਦਾਂ ਕਹਿੰਦੇ ਟਰਾਇਲ ਦੇ ਤੌਰ 'ਤੇ ਇਸ ਵਾਰ ਅਟਲਾਂਟਿਸ ਅਤੇ ਟੂ ਫੋਰ ਡੀ ਦੋਨੇ ਰਲਾ ਕੇ ਕਰੀਆਂ ਸੀਗੀਆਂ, ਮੇਰਾ ਕਿਸਾਨ ਵੀਰੋ ਲਗਭਗ ਤੋਂ ਲਗਭਗ ਤਿੰਨ ਤੋਂ ਚਾਰ ਕੁਆਂਟਲ ਇੱਕ ਏਕੜ ਦਾ ਉਹਨੇ ਨੁਕਸਾਨ ਕਰ ਦਿੱਤਾ ਕਣਕ ਦਾ। ਕਿਉਂਕਿ ਕਿਸਾਨ ਵੀਰੋ, ਜਿਹੜੇ ਮਦਰ ਟਿੱਲਰ ਰਹਿ ਗਏ ਸੀਗੇ ਉਹਨਾਂ 'ਚ ਦਾਣਾ ਪ੍ਰੋਪਰ ਬਣ ਗਿਆ ਸੀ, ਜਿਹੜੇ ਟਿਲਰਿੰਗ ਬਾਅਦ 'ਚੋਂ ਕਣਕ ਨੇ ਕਰੀ ਹੈਗੀ ਉਹਦੇ 'ਚ ਬਿਲਕੁਲ ਵੀ ਦਾਣਾ ਬੇ ਬੇਕਾਰ ਦਾਣਾ ਸੀਗਾ ਅਤੇ ਬਿਲਕੁਲ ਮਾਜੂ ਕਣਕ ਪੈ ਗਈ ਸੀ। ਅਤੇ ਜਿਹੜੀ ਕਿਸਾਨ ਵੀਰੋ ਮੈਂ ਵੱਢਿਆ ਸੱਤ ਵਿੱਘੇ ਜਗ੍ਹਾ ਅਲੱਗਾ ਦੋ ਸੌ ਬਾਈ ਦੀ, ਉਹ ਕਿਸਾਨ ਵੀਰੋ ਆਪਣੀ ਨਿਕਲੀ ਪੱਚੀ ਕੁਆਂਟਲ ਪੈਂਤੀ ਕਿਲੋ ਦੀ ਕਣਕ, ਬਿਲਕੁਲ ਲਹਿਦਾ ਕਣਕ ਸੀ। ਸਪਰੇਆਂ ਕਿਸਾਨ ਵੀਰੋ ਸਾਰੀਆਂ ਸੇਮ ਹੀ ਹੋਈਆਂ ਨੇ ਸਾਰੀਆਂ 'ਤੇ, ਪਰ ਉਹਦੇ 'ਚ ਇੱਕ ਫਰਕ ਸੀ, ਉਹਦੇ 'ਚ ਅਟਲਾਂਟਿਸ ਨਾਲ ਮੈਂ ਟੋਪਿਕ ਪਾ ਕੇ ਕਰੀ ਸੀਗੀ, ਟੂ ਫੋਰ ਡੀ ਪਾਈ ਨਹੀਂ। ਜਿਹੜੇ ਉੱਪਰਲੇ ਖੇਤ 'ਚ ਮੈਂ ਪਾ ਕੇ ਕਰੀ ਸੀ ਉਹਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ ਅਤੇ ਕਿਸਾਨ ਵੀਰੋ ਨੁਕਸਾਨ ਬਹੁਤ ਜ਼ਿਆਦਾ ਹੋਇਆ। ਆਪਾਂ ਸੱਚ ਦੱਸਦੇ ਹਾਂ, ਆਪਾਂ ਨੂੰ ਕੋਈ ਇਹਦੇ 'ਚ ਕੋਈ ਸ਼ਰਮਿੰਦਗੀ ਨਹੀਂ। ਮੇਰਾ ਸਾਢੇ ਇੱਕੀ ਕੁਆਂਟਲ ਝਾੜ ਉਹਦਾ ਆਇਆ ਹੈਗਾ, ਪਰ ਮੈਂ ਫਿਰ ਵੀ ਬਹੁਤ ਖੁਸ਼ ਹਾਂ ਵੀ ਜਿੰਨੀ ਮੇਰੀ ਕਣਕ ਖਰਾਬ ਸੀ ਮੈਨੂੰ ਝਾੜ ਬਹੁਤ ਵਧੀਆ ਮਿਲ ਗਿਆ। ਅਤੇ ਜਿਹੜਾ ਕਿਸਾਨ ਵੀਰੋ ਆਪਾਂ ਨੂੰ ਦੋ ਸੌ ਬਾਈ ਦਾ ਲਹਿਦਾ ਝਾੜ ਮਿਲਿਆ ਉਹ ਬਹੁਤ ਜ਼ਿਆਦਾ ਵਧੀਆ ਮਿਲਿਆ, ਕੋਈ ਦਿੱਕਤ ਵਾਲੀ ਗੱਲ ਨਹੀਂ ਆਈ ਉਹਦੇ 'ਚ, ਵਰਾਇਟੀਆਂ ਸਾਰੀਆਂ ਵਧੀਆ ਨੇ। ਅਤੇ ਮੈਂ ਤੁਹਾਡੇ ਲਈ ਇਹੀ ਕਿਸਾਨ ਵੀਰੋ ਬੇਨਤੀ ਕਰਦਾ ਵੀ ਅੱਗੇ ਤੋਂ ਇਹ ਦੋ ਸਪਰੇਹਾਂ ਕਦੇ ਵੀ ਮਿਕਸ ਕਰਕੇ ਨਾ ਕਰੋ। ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ।
ਜਿਹੜੀ ਐਟਲਾਂਟਿਸ ਆ ਉਹਨੂੰ ਅਲੱਗ ਕਰੋ ਤੇ ਜੇ ਦੋ ਫੋਰ ਡੀ ਤੁਸੀਂ ਕਰਨੀ ਹੈ ਕਿਸਾਨ ਵੀਰੋ, ਬਿਲਕੁਲ ਇਹਨੂੰ ਕੱਲੀ ਨੂੰ ਕਰੋ, ਇਹਨੂੰ ਕਿਸੇ ਦੇ ਨਾਲ ਰਲਾ ਕੇ ਬਿਲਕੁਲ ਨਾ ਕਰੋ, ਡਬਲ ਸਾਲਟ ਕਦੇ ਨਾ ਕਰੋ। ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਕਿਸਾਨ ਵੀਰੋ, ਇਹ ਮੇਰਾ ਝਾੜ ਆਇਆ, ਬੇਨਤੀ ਪ੍ਰਵਾਨ ਕਰਨੀ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ ਤੇ ਤੁਸੀਂ ਵੀ ਕਮੈਂਟ ਦੇ ਵਿੱਚ ਝਾੜ ਜ਼ਰੂਰ ਦੱਸਿਓ। ਉਮੀਦ ਆ ਕਿਸਾਨ ਵੀਰੋ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।